ਤੇ ਲੋ ਜੀ ਵੀਰੋ, ਅੱਜ ਆਪਾਂ ਫੇਰ ਆਏ ਤੇ ਰੋਪੜ ਜੀ। ਤੇ ਪਾਣੀ ਬਾਈ ਕੱਲ੍ਹ ਨਾਲੋਂ ਵੀ ਅੱਜ ਵੱਧ ਆ, ਸਪੀਡ ਦੇਖੋ ਪਾਣੀ ਦੀ। ਆ ਇੱਧਰ ਸੜਕ ਆ ਜਿਹੜੀ ਜਾਂਦੀ ਆ ਜਲੰਧਰ ਨੂੰ। ਕੱਲ੍ਹ ਬਾਈ ਜਿਹੜੀਆਂ ਵਿੱਚ ਦਰਿਆ ਦੇ ਕੰਧਾਂ ਉਹ ਦਿਖਦੀਆਂ ਨੇ, ਅੱਜ ਤਾਂ ਉਹ ਵੀ ਨਹੀਂ ਦਿਖਦੀਆਂ ਹੈਗੀਆਂ। ਪੂਰਾ ਪਾਣੀ ਛੱਡਿਆ ਹੋਇਆ ਅੱਜ ਮਾਰੋ ਮਾਰ। ਤੇ ਬਾਈ ਜਦ ਪਹਿਲਾਂ ਦੋ ਹਜ਼ਾਰ ਤੇਈ ਵਿੱਚ ਪਾਣੀ ਆਇਆ ਤਾਂ ਜਦ ਵੀ ਸੇਮ ਇੰਨਾ ਹੀ ਪਾਣੀ ਦੌਰੇ ਚੱਲਦਾ, ਉਹੀ ਹਾਲਾਤ ਹੁਣ ਫੇਰ ਆ। ਠੀਕ ਹੈ ਜੀ। ਆਹ ਦੇਖੋ ਪਾਣੀ ਇੱਧਰ ਕਿਹੜੀ ਸਪੀਡ ਨਾਲ ਜਾ ਰਿਹਾ, ਐਨ ਭਰਿਆ ਜਾਂਦਾ ਪੂਰਾ। ਤੇ ਲੋ ਜੀ ਬਾਈ, ਆਹ ਐਂਗਲ ਤੋਂ ਚੈੱਕ ਕਰ ਲਓ, ਤਕਰੀਬਨ ਕਿਲੋਮੀਟਰ ਦਾ ਪੁਲ ਹੈਗਾ ਜੀ ਇਹ। ਕਿਲੋਮੀਟਰ ਦੇ ਵਿੱਚ ਪਾਣੀ ਬਾਈ ਸੇਮ ਇਸ ਸਪੀਡ ਦੇ ਨਾਲ ਜਾ ਰਿਹਾ। ਕਰਨ ਵੀਰ, ਜੇ ਕੋਈ ਮੂਹਰੇ ਆ ਗਿਆ ਨਾ, ਛੱਡਣਾ ਕੱਖ ਨਹੀਂ ਹੈਗਾ, ਗੱਡੀਆਂ ਗੁੱਡੀਆਂ ਸਭ ਰੋੜ ਲੈ ਜਾਣੀਆਂ। ਪੁਲ ਵੀ ਹਿੱਲਦਾ ਦੇਖ ਲੈ ਵਾਈਬ੍ਰੇਸ਼ਨ ਨਾਲ, ਇੰਨੀ ਜ਼ਿਆਦਾ ਸਪੀਡ ਆ ਪਾਣੀ ਦੀ।
ਡਰ ਲੱਗਦਾ ਵੀਰੇ।
ਹਾਂ, ਤੇ ਦੇਖੋ ਬਾਈ ਸਾਹਮਣੇ ਪੁਲ ਤੇ ਮੇਲਾ ਲੱਗਿਆ ਹੋਇਆ ਪੂਰਾ। ਇੱਧਰ ਵੀ ਬਹੁਤ ਵੀਰ ਭਰਾ ਦੇਖਣ ਆਉਂਦੇ ਆ, ਅਸੀਂ ਵੀ ਵਿੱਚੇ ਆ ਵੈਸੇ। ਲੋ ਜੀ ਕਰਨ ਵੀਰ, ਕੱਲ੍ਹ ਵੀ ਆਇਆ ਤਾਂ ਮੈਂ, ਕੱਲ੍ਹ ਨਾਲੋਂ ਪਾਣੀ ਅੱਜ ਵੱਧ ਹੈ। ਕੱਲ੍ਹ ਉਹ ਸਾਹਮਣੇ ਜਿਹੜੀਆਂ ਵਿੱਚ ਤੇ ਨਾ ਵਿੱਚ ਕੰਧਾਂ ਤਿੰਨ ਚਾਰ, ਹਾਂ ਕੱਲ੍ਹ ਕੰਧਾਂ ਦਿਖਦੀਆਂ ਤੀਆਂ, ਅੱਜ ਅੱਜ ਕੰਧਾਂ ਦਿਖਦੀਆਂ ਨਹੀਂ ਹੈਗੀਆਂ।
ਜ਼ਿਆਦੇ ਅੱਜ। ਹਾਂ ਹਾਂ, ਹੈਗੀਆਂ। ਕਹਿੰਦਾ ਮਤਲਬ ਖਾਸੀ ਹੈ, ਪੰਜ ਛੇ ਹੈ।
ਹਾਂ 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 ਪੰਜ ਛੇ ਕੰਧਾਂ ਵਿੱਚ ਅੱਜ ਕੰਧਾਂ ਪੂਰੀਆਂ ਲੁਕੀਆਂ ਹੋਈਆਂ ਬਾਈ।
ਪਾਣੀ ਹੋਰ ਜ਼ਿਆਦਾ ਹੋ ਗਿਆ।
ਸੂਰਜ ਪੂਰਾ ਨਿਕਲਿਆ, ਧੁੱਪ ਪੂਰੀ ਹੋ ਗਈ ਐਨ।
ਗਰਮੀ ਹੋ ਗਈ।
ਹਾਂ ਬਾਈ, ਆਵਾਜ਼ ਤੁਸੀਂ ਪਾਣੀ ਦੇ ਵਿੱਚ ਵੀ ਸੁਣ ਸਕਦੇ ਆ, ਦੇਖੋ ਐਨ ਆਵਾਜ਼ ਆਉਂਦੀ ਦਰਿਆ ਦੀ। ਨਹੀਂ ਤਾਂ ਕਰਨ ਵੀ ਇਹ ਜਮਾਂ ਜਮਾਂ ਹੀ ਨੋਰਮਲ ਜਿਹਾ ਪਾਣੀ ਹੁੰਦਾ ਇਹ।
ਨਹੀਂ, ਨਹੀਂ ਤਾਂ ਬਹੁਤ ਥੱਲੇ ਪਾਣੀ ਹੁੰਦਾ।
ਹੂੰ ਜਿਹੜੀਆਂ ਕੰਧਾਂ ਹੈ ਨਾ, ਉਹ ਵੀ ਤਕਰੀਬਨ ਛੇ ਛੇ ਸੱਤ ਸੱਤ ਫੁੱਟ ਦੀਆਂ।
ਹਾਂ।
ਤੇ ਪਾਰਕ ਦੇ ਵਿੱਚ ਬਾਈ ਪੂਰੀ ਚਹਿਲ ਪਹਿਲ ਹੈ, ਘੁੰਮਣ ਘੁੰਮਣ ਆਉਂਦੇ ਲੋਕ ਉਰੇ ਦੇਖਣ। ਇਹ ਪਾਰਕ ਵਿੱਚ ਤਾਂ ਕਰਨ ਵੀ ਉੱਦਾਂ ਵੀ ਲੋਕ ਆਈ ਜਾਂਦੇ ਵੀਰੇ। ਆ ਇੱਧਰ ਵੇਰਕਾ ਦਾ ਬਾਈ, ਉਰੇ ਵੇਰਕਾ ਡੇਅਰੀ ਵਾਲਿਆਂ ਦਾ ਸਾਰਾ ਸਮਾਨ ਮਿਲਦਾ ਉਰੇ ਖਾਣੇ ਪੀਣੇ ਵਾਲਾ। ਕਰਨ ਵੀ ਲੋਕੇਸ਼ਨ ਬਹੁਤ ਘੈਂਟ ਆ ਘੁੰਮਣ ਫਿਰਨ ਨੂੰ ਬਾਈ ਇਹ। ਹੈਂ ਹਾਂ, ਲੋਕੇਸ਼ਨ ਪੂਰੀ ਵਧੀਆ ਹੈ।
ਲੋਕੇਸ਼ਨ ਤਾਂ ਵੀਰੇ ਠੀਕ ਆ।
ਸਾਹਮਣੇ ਗੁਰਦੁਆਰਾ ਸਾਹਿਬ ਦਿਖਦਾ ਉਰੇ ਤੇ ਦੇਖੋ। ਦੇਖੋ ਬਾਈ, ਜਿੰਨੇ ਵੀ ਵਿੱਚ ਬੈਠੇ ਆ ਦਰਿਆ ਦੇ ਮੁਸਲਮਾਨ, ਇਹ ਸਾਰੇ ਬਾਹਰ ਕਢਾਤੇ ਬਾਈ ਇਹਨਾਂ ਦੇ, ਕਿਉਂਕਿ ਵਿੱਚ ਤੱਕ ਪਾਣੀ ਚੱਲ ਰਿਹਾ। ਲੋ ਜੀ ਬਾਈ, ਉਰੇ ਇਹ ਇਹਨਾਂ ਨੇ ਸਾਰੀ ਦਰਿਆ ਦੇ ਵਿੱਚ ਨਾ ਬਾਈ ਸਬਜ਼ੀ ਲਾਈ ਹੋਈ ਆ, ਸਬਜ਼ੀ ਦਾ ਕਾਰੋਬਾਰ ਕਰਦੇ ਆ ਇਹ। ਤੇ ਹੈ ਸਾਰੇ ਇਹ ਮੁਸਲਮਾਨ ਬਰਾਦਰੀ ਦੇ ਆ, ਠੀਕ ਹੈ ਜੀ। ਤੇ ਜਦ ਵੀ ਦਰਿਆ ਦਾ ਪਾਣੀ ਵੱਧਦਾ ਲੈਵਲ ਤਾਂ ਹਮੇਸ਼ਾ ਇਹਨਾਂ ਨੂੰ ਬਾਈ ਬਾਹਰ ਕਢਾ ਦਿੰਦੇ ਆ। ਪਰ ਹਜੇ ਤਾਂ ਪਾਣੀ ਥੋੜ੍ਹਾ ਜਿਹਾ ਇਹਨਾਂ ਤੇ ਵੀਹ ਫੁੱਟ ਅੰਦਰ ਚੱਲ ਰਿਹਾ।
ਲੋ ਜੀ ਬਾਈ, ਇਹਨਾਂ ਦਾ ਵੀ ਬਾਈ ਬਹੁਤ ਨੁਕਸਾਨ ਹੁੰਦਾ, ਕਿਉਂਕਿ ਵਿੱਚ ਇਹਨਾਂ ਨੇ ਸਬਜ਼ੀ ਬੇਲਾਂ ਬੂਲਾਂ ਲਾਈਆਂ ਹੋਈਆਂ ਸਾਰੇ ਵਿੱਚ, ਠੀਕ ਆ ਜੀ। ਤੇ ਉਹ ਵੀ ਸਾਰੀਆਂ ਖਰਾਬ ਹੋ ਜਾਂਦੀਆਂ ਪਾਣੀ ਨਾਲ। ਮਿਹਨਤ ਹਰੇਕ ਬੰਦਾ ਕਰਦਾ ਬਾਈ, ਨੁਕਸਾਨ ਹਰੇਕ ਦਾ ਹੀ ਆ। ਸਾਡੇ ਰੋਪੜ ਦੇ ਵਿੱਚ ਤਕਰੀਬਨ ਸੱਠ ਸੱਤਰ ਪਰਸੈਂਟ ਸਬਜ਼ੀ ਬਾਈ ਇੱਥੇ ਤੇ ਜਾਂਦੀ। ਦੇਖੋ ਸਾਰੀਆਂ ਬੇਲਾਂ ਲੱਗੀਆਂ ਹੋਈਆਂ ਦਰਿਆ ਦੇ ਵਿੱਚ। ਲੋ ਤੇ ਬਾਈ ਤੁਸੀਂ ਵੀ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ, ਲੋਕਾਂ ਨੇ ਪਾਈਆਂ ਹੋਈਆਂ ਬਈ ਜਿਹੜੀ ਕੱਚੀ ਨਹਿਰ ਆ ਬਾਈ ਇਹ ਬੰਦ ਕਾਹਤੇ ਕਰੀ, ਕੱਚੀ ਨਹਿਰ ਕਾਹਨੂੰ, ਸਾਰੀਆਂ ਨਹਿਰਾਂ ਬੰਦ ਕਰੀਆਂ ਹੋਈਆਂ। ਤਾਂ ਇਹਦਾ ਵੀ ਇੱਕ ਬਹੁਤ ਬੜਾ ਕਾਰਨ ਹੈਗਾ। ਤੇ ਕਾਰਨ ਇਹਦਾ ਇਹ ਕਿਉਂਕਿ ਦਰਿਆ ਦੇ ਵਿੱਚ ਬਾਈ ਬੂਟੀ ਬਾਟੀ ਪਿੱਛੇ ਤੇ ਬਹੁਤ ਸਮਾਨ ਹੜ੍ਹ ਕੇ ਆ ਰਿਹਾ, ਜਿਹੜੇ ਅੱਗੇ ਜਾ ਕੇ ਨਹਿਰ ਦੇ ਪੁਲ ਆ ਉਹ ਸਾਰੇ ਛੋਟੇ ਆ। ਚਮਕੌਰ ਸਾਹਿਬ ਕੋਲ ਇੱਕ ਦਿਨ ਹਫ਼ਤਾ ਕੁ ਪਹਿਲਾਂ ਬਹੁਤ ਬੂਟੀ ਫਸੀ ਹੋਈ ਸੀ, ਕਿਉਂਕਿ ਅੱਗੇ ਜਾ ਕੇ ਨਹਿਰ ਜਮਾਂ ਹੀ ਬਾਈ ਪੂਰੀ ਪੂਰੀ ਚੱਲਦੀ ਆ ਤੇ ਇੱਕ ਗਾਤ ਗੂਤ ਬਹੁਤ ਜ਼ਿਆਦਾ ਹੜ੍ਹ ਕੇ ਆਉਂਦੀ ਆ। ਇਹਦਾ ਵੀ ਸਭ ਤੋਂ ਬੜਾ ਕਾਰਨ ਆਹੀ ਆ ਵੀ ਨਹਿਰਾਂ ਦੇ ਵਿੱਚ ਪਾਣੀ ਤਾਂ ਨਹੀਂ ਛੱਡ ਰਹੇ ਹੈਗੇ, ਠੀਕ ਹੈ ਜੀ। ਤੇ ਆਪਾਂ ਨੇ ਵੀ ਇਹ ਜਿਹੜੀ ਗੱਲਬਾਤ ਆਪਾਂ ਨੂੰ ਕੋਈ ਬਹੁਤੀ ਜ਼ਿਆਦਾ ਜਾਣਕਾਰੀ ਨਹੀਂ, ਥੱਲੇ ਜਿਹੜੇ ਵੀਰ ਆ ਉਹੀ ਕਮੈਂਟ ਕਰਦੇ ਹੁੰਦੇ ਆ, ਪਰ ਇਹਦਾ ਮੇਨ ਕਾਰਨ ਆਹੀ ਆ ਬਾਈ। ਇਹ ਤਾਂ ਕਰਕੇ ਬਾਈ ਪਾਣੀ ਬੰਦ ਕਰਿਆ ਹੋਇਆ ਨਹਿਰਾਂ 'ਚ ਨੂੰ, ਕਿ ਤਾਂ ਕਰਕੇ ਕਿਤੇ ਨਹਿਰ ਨਾ ਟੁੱਟ ਜਾਵੇ, ਵੀ ਨਹਿਰ ਜਾ ਕੇ ਨੁਕਸਾਨ ਨਾ ਕਰੇ, ਕਿਉਂਕਿ ਆਪਾਂ ਦੇਖਦੇ ਦਰਿਆ ਦੇ ਵਿੱਚ ਪਿੱਛੇ ਦੇ ਪਹਾੜਾਂ ਦੇ ਵਿੱਚੋਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਮਾਨ ਹੜ੍ਹ ਕੇ ਆਉਂਦਾ। ਕਰਨ ਵੀ ਆਹੀ ਕਾਰਨ ਹੈ ਵੀਰੇ, ਹਨਾ ਜੀ?
ਹਾਂਜੀ, ਆਹੀ ਹੈ।
ਠੀਕ ਆ।
ਇਹੀ ਕਿਹਾ ਉੱਥੇ ਤਾਂ ਉਹਨੇ ਬਾਈਆਂ ਨੇ ਫੋਨ
ਬਾਕੀ ਜੇ ਕੋਈ ਹੋਰ ਕਾਰਨ ਹੋਇਆ ਇਹਦਾ ਕਿਸੇ ਨੂੰ ਪਤਾ ਹੋਵੇ ਤਾਂ ਉਹ ਵੀ ਦੱਸਿਓ ਜ਼ਰੂਰ। ਤੇ ਪਰ ਵੀਡੀਓ ਬਹੁਤ ਪਈਆਂ ਦੇਖੀਆਂ, ਹਰੇਕ ਬੰਦਾ ਇਹ ਤੇ ਵੀਡੀਓ ਪਾਉਂਦਾ ਹੈਂ।
ਹਿੱਲਦਾ ਵੀ ਇਹ ਥੋੜਾ ਹਿਲਦਾ।
ਪੁਲ ਹਿੱਲਦਾ ਬਾਈ ਇਹ, ਇਹ ਪੁਲ ਉਹਦੇ ਹੀ ਖੜਾ ਵੀਰੇ, ਸਾਈਡਾਂ ਤੇ ਉਹਦੇ ਤੇ ਖੜਾ ਹੈ, ਵਿੱਚ ਪਿੱਲਰ ਨਹੀਂ ਹੈਗਾ ਇਹਦੇ। ਹਾਂ, ਇਹ ਇੰਨੀ ਕੁ ਨਹਿਰ ਬਾਈ ਥੋੜੀ ਜੀ ਕਿਲੋਮੀਟਰ ਦੀ ਪੱਕੀ ਕਰਤੀ, ਗਾਹਾਂ ਤਾਂ ਕੱਚੀ ਹੋਆ ਸਾਰੀ ਇਹ। ਤੇ ਸੋ ਇਹਦਾ ਕਾਰਨ ਆਹੀ ਆ ਬਾਈ, ਠੀਕ ਹੈ ਜੀ। ਪਾਣੀ ਤਾਂ ਚਲੋ ਇਹ ਨਹਿਰ ਗਾਹਾਂ ਮੇਰੇ ਹਿਸਾਬ ਨਾਲ ਰਾਜਸਥਾਨ ਦੇ ਵਿੱਚ ਜਾਂਦੀ ਆ, ਇਹਦਾ ਮੇਨ ਕਾਰਨ ਆਹੀ ਹੈ ਜੀ। ਤੇ ਲੋ ਜੀ ਵੀਰੋ, ਮੌਸਮ ਪੂਰਾ ਵਧੀਆ ਹੋ ਗਿਆ, ਧੁੱਪਾਂ ਨਿਕਲੇ ਅੱਜ। ਤਕਰੀਬਨ ਤਿੰਨ ਚਾਰ ਦਿਨ ਮੀਂਹ ਪੈਣ ਤੋਂ ਬਾਅਦ ਅੱਜ ਥੋੜਾ ਮੌਸਮ ਸੈੱਟ ਹੋਇਆ। ਤੇ ਅੱਜ ਜਿਹੜਾ ਆਪਣਾ ਕੋਲ ਫਾਰਮ ਟਰੈਕ ਸੀਗਾ ਬਾਈ ਪੰਤਾਲੀ, ਇਹ ਅੱਜ ਆਪਾਂ ਟਰੈਕਟਰ ਲੈ ਕੇ ਚੱਲੇ ਪਿੰਡ ਨੂੰ, ਕਿਉਂਕਿ ਟਰੈਕਟਰ ਆਪਣਾ ਬਾਈ ਸੇਲ ਹੋ ਗਿਆ ਸੀਗਾ। ਇਹਦੇ ਬਹੁਤ ਸਾਰੇ ਵੀਰ ਉਰੇ ਦੇਖਣ ਆਈ ਜਾਂਦੇ ਬਾਈ, ਫਿਰ ਔਖਾ ਹੋ ਜਾਂਦਾ। ਤੇ ਤਕਰੀਬਨ ਮੈਂ ਇਹਦੀ ਇੰਸਟਾਗ੍ਰਾਮ ਤੇ ਰੀਲ ਪਾਈ ਸੀਗੀ ਬਾਈ, YouTube ਤੇ ਤਾਂ ਪਾਇਆ ਨਹੀਂ। ਤਕਰੀਬਨ ਅੱਜ ਵੀ ਇਹਦੇ ਮੈਨੂੰ ਤਕਰੀਬਨ ਟਰੈਕਟਰ ਦੇ ਪੰਦਰਾਂ ਸੋਲਾਂ ਫੋਨ ਆ ਲਏ, ਜਦ ਕਿ ਮੈਂ ਇੰਸਟਾਗ੍ਰਾਮ ਤੇ ਇਹਦਾ ਨੰਬਰ ਵੀ ਕੱਟਤਾ ਤਾ ਟਰੈਕਟਰ ਦਾ, ਠੀਕ ਹੈ ਜੀ। ਤੇ ਬਾਈ ਇਹ ਟਰੈਕਟਰ ਜਾਣਾ ਵੀ ਜਿੱਥੋਂ ਆਇਆ ਸਮਝ ਲੈ ਇਹ ਉਸ ਏਰੀਏ ਦੇ ਵਿੱਚ ਚੱਲ ਜਾਣਾ ਦੁਬਾਰਾ ਜਲੰਧਰ ਏਰੀਏ ਵਿੱਚੋਂ। ਕਪੂਰਥਲੇ ਵੱਲੋਂ ਆਇਆ ਸੀਗਾ ਟਰੈਕਟਰ ਇਹ, ਤੇ ਬਹੁਤ ਸਾਫ਼ ਸੁਥਰਾ ਟਰੈਕਟਰ ਸੀ ਬਾਈ ਇਹਨਾਂ ਦਾ। ਦੇਖੋ ਟਰੈਕਟਰ ਦੀ ਕੰਡੀਸ਼ਨ ਕਿੰਨੀ ਘੈਂਟ ਹੈ। ਮਾਡਲ ਦੋ ਹਜ਼ਾਰ ਪੰਜ ਹੈ, ਹੈਗਾ ਫਾਰਮ ਟਰੈਕ ਪੰਤਾਲੀ ਹੈ। ਕਈ ਵੀਰਾਂ ਦੇ ਮੈਨੂੰ ਫੋਨ ਆਏ ਬਾਈ ਟਰੈਕਟਰ ਤੁਹਾਡਾ ਰੰਗ ਹੋਇਆ ਵਾ। ਇਹਦੀ ਆਪਾਂ ਨੇ ਇੰਸਟਾਗ੍ਰਾਮ ਤੇ ਰੀਲ ਪਾਈ ਸੀ, ਰੀਲ ਇਹਦੀ ਬਹੁਤ ਚੱਲੀ ਆ, ਤਕਰੀਬਨ ਡੇਢ ਦੋ ਲੱਖ ਲੋਕਾਂ ਨੇ ਵੀਡੀਓ ਦੇਖੀ ਆ। ਉਹ ਹਰੇਕ ਵੀਰ ਦਾ ਆਹੀ ਮੈਸੇਜ ਆਉਂਦਾ ਸੀ, ਫੋਨ ਆਉਂਦਾ ਸੀ ਵੀ ਟਰੈਕਟਰ ਰੰਗ ਹੋਇਆ ਵਾ। ਠੀਕ ਆ, ਪਰ ਆਪਾਂ ਨੇ ਨਾਲ ਦੀ ਨਾਲ ਗਾਰੰਟੀ ਵੀ ਦਿੱਤੀ ਸੀ ਵੀ ਜੇ ਟਰੈਕਟਰ ਕਿਤੋਂ ਰੰਗ ਹੋਇਆ ਤਾਂ ਆਪਣੀ ਪੂਰੀ ਜ਼ਿੰਮੇਵਾਰੀ ਹੋਊਗੀ। ਰਿਮਾਂ ਰੁਮਾਂ ਦਾ ਰੰਗ ਦੇਖੋ ਟਰੈਕਟਰ ਦਾ ਸਾਰਾ ਨਾਲ ਦਾ ਪਿਆ, ਪੰਜ ਮਾਡਲ, ਮਗਰਾੜ ਮਰੂੜ ਬਹੁਤ ਸਾਫ਼ ਸੁਥਰੇ ਆ, ਪੂਰਾ ਸਾਂਭਿਆ ਹੋਇਆ ਟਰੈਕਟਰ ਆ ਵੀਰਾਂ ਦਾ। ਟਾਇਰ ਵੀ ਬਾਈ ਜਮਾ ਨਵੇਂ ਹੀ ਆ, ਨਵਿਆਂ ਵਰਗੇ ਟਾਇਰ ਆ। ਠੀਕ ਹੈ ਜੀ। ਸਿਰਫ ਇੱਕ ਬੈਟਰੀ ਬਕਸਾ ਟਰੈਕਟਰ ਦਾ ਚੇਂਜ ਹੋਇਆ ਹੋਇਆ, ਇਹਨੂੰ ਕਹਿ ਸਕਦੇ ਰੰਗ ਹੋਇਆ ਵਾ, ਪਰ ਟਰੈਕਟਰ ਤੇ ਉੱਦਾਂ ਨਹੀਂ ਕਿਤੇ ਵੀ ਕਲਮ ਲੱਗੀ ਹੋਈ, ਸਾਰਾ ਜੈਨੂਨ ਆ ਟਰੈਕਟਰ। ਰੰਗ ਰੂਪ ਦਾ ਤਾਂ ਹੈਗਾ ਹੀ ਆ, ਟਰੈਕਟਰ ਚਲਾਈ ਚਲੂਈ ਦਾ ਵੀ ਪੂਰਾ ਸਾਫ਼ ਹੈ, ਬਹੁਤ ਸਾਫ਼ ਸੁਥਰੀ ਚਲਾਈ ਹੈ ਟਰੈਕਟਰ ਦੀ ਬਾਈ। ਕਈ ਵਾਰ ਬਾਈ ਮਾਡਲ ਡਾਊਨ ਹੁੰਦਾ, ਆਪਾਂ ਮਾਡਲ ਦੇ ਹਿਸਾਬ ਨਾਲ, ਪਰ ਬਾਈ ਕੰਡੀਸ਼ਨ ਦਾ ਹੀ ਮੁੱਲ ਪੈਂਦਾ। ਚਲਾਈ ਚਲੂਈ ਟਰੈਕਟਰ ਦੀ ਬਹੁਤ ਘੈਂਟ ਆ। ਅੱਜ ਟਰੈਕਟਰ ਆਪਾਂ ਇਹ ਆਪਣੇ ਪਿੰਡ ਨੂੰ ਲੈ ਕੇ ਚੱਲੇ ਹਾਂ ਘਰ ਨੂੰ, ਕਿਉਂਕਿ ਟਰੈਕਟਰ ਹਜੇ ਬਾਈ ਇਹਨਾਂ ਨੇ ਰੋਕ ਕੇ ਲੈ ਕੇ ਜਾਣਾ ਥੋੜ੍ਹਾ ਜਿਹਾ, ਤੇ ਬਾਕੀ ਫਿਰ ਤਾਂ ਕਰਕੇ ਉਰੇ ਆਪਾਂ ਨੂੰ ਥੋੜ੍ਹੀ ਟਰੈਕਟਰ ਲਾਉਣ ਦੀ ਦਿੱਕਤ ਹੈ, ਕਿ ਆਪਣੇ ਕੋਲ ਜਗ੍ਹਾ ਦੀ ਬਹੁਤ ਪ੍ਰੋਬਲਮ ਹੈ ਬਾਈ। ਉਰੇ ਆਪਣੇ ਤਕਰੀਬਨ ਦਸ ਬਾਰਾਂ ਕੁ ਟਰੈਕਟਰ ਹੀ ਖੜ੍ਹਦੇ ਨੇ। ਠੀਕ ਹੈ ਜੀ। ਆਪਾਂ ਟਰੈਕਟਰ ਅੱਜ ਪਿੰਡ ਨੂੰ ਲੈ ਜਾਣਾ ਇਹ, ਬਾਕੀ ਜਿੱਦਣ ਵੀ ਜਾਣਾ ਹੋਇਆ ਚਲੇ ਜਾਊ। ਲੋ ਬਾਈ, ਪ੍ਰੈਸ਼ਰ ਪ੍ਰੂਸ਼ਰ ਦੇਖੋ ਟਰੈਕਟਰ ਦਾ, ਮੀਟਰ ਮੋਟਰ ਸਾਰੇ ਓਕੇ ਵਰਕਿੰਗ ਦੇ ਵਿੱਚ। ਠੀਕ ਹੈ ਜੀ। ਪਲੇ ਪਲੂ ਬਾਈ ਦੇਖੋ ਸਟੀਅਰਿੰਗ ਦੇ ਵਿੱਚ ਭੋਰਾ ਵੀ ਪਲੇ ਨਹੀਂ ਹੈਗੀ ਮਾੜੀ ਜੀ ਵੀ। ਲੋ ਮੂਹਰਲੇ ਟਾਇਰ ਵੀ ਬਾਈ ਨੇ ਬੜੇ ਪਵਾਏ ਹੋਏ ਆ, ਬਹੁਤ ਘੈਂਟ ਲੱਗਦੇ ਆ। ਲੋ ਤੇ ਬਾਕੀ ਮਿੱਤਰੋ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।